ਰਾਜਪਾਲ ਇੱਕ ਐਸੀ ਮਹਾਨ ਸ਼ਖਸੀਤ ਨੂੰ ਉਹਨਾਂ ਦੇ 21 ਬਾਰਤੀ ਦੇ ਸਮਾਗਮਾਂ ਤੇ ਸ਼ਰਧਾ ਸਤਕਾਰ ਪੇਟ ਕਰ ਰਹੇ ਆ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਤੱਕ ਪੰਥ ਬਸੇ ਮਾ ਉਜਣਾ ਮਨ ਚੌਕ ਨੇੜਾ ਜਿਨ੍ਹਾਂ ਦੇ ਮੁਖਾਰਤੋਂ ਅਸੀਂ ਗੁਣ ਗੁਣਾ ਦੇ ਉਹ ਸ਼ਬਦ ਅੱਜ ਵੀ ਯਾਦ ਕਰਦੇ ਆ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ ਪੰਥ ਰਤਨ ਜਹੇਦਾਰ ਗੁਰਚੰਦ ਸਿੰਘ ਜੀ ਟੌੜਾ ਨੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਪੰਥ ਲਈ ਪੰਜਾਬ ਲਈ ਪੰਥ ਦੀਆਂ ਮਹਾਨ ਸੰਸਥਾਵਾਂ ਸ੍ਰੀ ਅਕਾਲ ਤਖਤ ਸਾਹਿਬ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼ਰੋਮਣੀ ਅਕਾਲੀ ਦਲ ਇਹਨਾਂ ਸੰਸਥਾਵਾਂ ਦੀ ਪਹਿਰੇਦਾਰੀ ਕਰਕੇ ਔਰ ਆਪਣੇ ਵਿਵਹਾਰ ਨਹੀਂ ਆਪਣੇ ਸਹਿਚਾਰ ਨਹੀਂ ਆਪਣੀ ਕਾਲੀ ਕਾਲ ਨਾ ਰਹੀ ਔਰ ਆਪਣੇ ਜੀਵਨ ਨਹੀਂ ਆਪਣੀ ਇਮਾਨਦਾਰੀ ਨਹੀਂ ਆਪਣੀ ਸਿੱਧਕ ਦਲੀ ਨਹੀਂ ਆਪਣੀ ਵਫਾਦਾਰੀ ਨਹੀਂ ਆਪਣੇ ਪੰਥ ਪ੍ਰਸਤੀ ਤੇ ਲਵਰੇਸ਼ ਸੋਚ ਰਹੀ ਦੁਨੀਆ ਦੇ ਕੋਨੇ-ਕੋਨੇ ਵਿੱਚ ਨਾਂ ਤੇ ਥਾਂ ਬਣਾਇਆ ਉਥੇ ਅਸੀਂ ਮਾਣ ਕਰ ਸਕਦੇ ਆ ਉਥੇ ਅਸੀਂ ਗੌਰਵ ਕਰ ਸਕਦੇ ਆ ਮੇਰੇ ਤੋਂ ਪਹਿਲਾਂ ਬਹੁਤ ਸਾਰੇ ਸੱਜਣਾ ਨੇ ਜਹੇ ਦਾ ਟੌੜਾ ਦੀ ਨਾਲ ਜੁੜੀਆਂ ਯਾਦਾਂ ਨੂੰ ਤਾਜ਼ਾ ਕੀਤਾ ਮੈਂ ਦੁਹਰਾਣਾ ਨਹੀਂ ਚਾਹੁੰਦਾ ਔਰ ਮੈਂ ਇਹ ਵੀ ਸਮਝਦਾ ਕਿ ਜਿੰਨੇ ਤੁਸੀਂ ਬੈਠੇ ਹੋ ਤੁਹਾਡੇ ਚੋਂ ਇੱਕ ਬੰਦਾ ਐਸਾ ਨਹੀਂ ਹੈ ਜਿਹੜਾ ਉਹਨਾਂ ਨਾਲ ਜੁੜੀਆਂ ਯਾਦਾਂ ਨੂੰ ਅੱਜ ਵੀ ਮਨ ਚ ਵਸਾ ਕੇ ਨਾ ਬੈਠਿਆ ਹੋਵੇ ਪਹੋਰ ਤਾਂ ਚਲੇ ਗਏ ਮੈਨੂੰ ਕਹਿੰਦੇ ਪੰਜੋਲੀ ਸਾਹਿਬ ਹੋਰਾਂ ਨੂੰ ਟਾਈਮ ਦੇਈ ਜਿੰਨੇ ਲੋਕ ਤਾਂ ਸਾਰੇ ਉੱਠ ਕੇ ਚਲੇ ਜਾਣਗੇ ਮਾ ਜਿੰਨੇ ਬੈਠੇ ਆ ਆਪਾਂ ਨੂੰ ਸੁਣੇ ਬਿਨਾਂ ਨਹੀਂ ਜਾਣਾ ਕਿਸੇ ਨੇ ਚਿੰਤਾ ਨਾ ਕਰ ਇਹ ਵੱਖਰੀ ਗੱਲ ਆ ਉਹ ਮੇਰੀ ਗੱਲ ਦਾ ਫਾਇਦਾ ਠਾ ਕੇ ਲੰਮਾ ਲੈ ਗਏ ਪਰ ਮੈਨੂੰ ਇਸ ਗੱਲ ਦਾ ਯਕੀਨ ਆ ਕਿ ਉਹਨਾਂ ਦੀ ਵਰਸੀ ਦੇ ਸਮਾਗਮਾਂ ਤੇ ਜੋ ਹਾਜ਼ਰੀ ਭਰਦੇ ਨੇ ਲੋਕ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਉਹਨਾਂ ਦੀ ਵਿਚਾਰਧਾਰਾ ਉਹਨਾਂ ਦੀ ਸੇਵਾ ਤੋਂ ਬਹੁਤ ਕੁਝ ਹਾਸਲ ਕੀਤਾ ਮੈਂ ਕਹਿ ਸਕਦਾ ਕਿ ਅੱਜ ਜਿਹਦੇ ਚਿੰਤਾ ਲੱਗੀ ਆ ਜਿਹਦਾ ਫਿਕਰ ਲੱਗਿਆ ਔਰ ਜਿਹਦੇ ਕਰਕੇ ਅਕਾਲੀ ਦਲ ਅਰਸ਼ ਤੋਂ ਫਰਸ਼ ਤੇ ਆ ਗਿਆ ਔਰ ਜਿਹਦੇ ਕਰਕੇ ਆਲ ਤਖਤ ਸਾਹਿਬ ਦੇ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਹਿਵਾਨਾਂ ਦੀ ਹਾਜ਼ਰੀ ਚ ਕਿਹਾ ਇਹ ਰਿਕਾਰਡ ਦੀ ਗੱਲ ਆ ਕਿ ਸ਼ਰੋਮਣੀ ਅਕਾਲੀ ਦਲ ਆਪਣੀਆਂ ਗਲਤੀਆਂ ਦੇ ਕਾਰਨ ਪਤਲਾ ਪੈ ਗਿਆ ਕਮਜ਼ੋਰ ਪੈ ਗਿਆ ਔਰ ਅਕਾਲੀ ਦਲ ਦੀ ਲੀਡਰਸ਼ਿਪ ਨੈਤਿਕ ਤੌਰ ਤੇ ਕੌਮ ਦੀ ਅਗਵਾਈ ਕਰਨ ਦਾ ਹੱਕ ਖੋ ਬੈਠੀ ਆ ਇਹ ਰੋਗ ਇਹ ਦਬਕਾ ਇਹ ਭੈ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਦੁਨੀਆ ਦੇ ਹਰ ਕੋਨੇ ਵਿੱਚ ਜੇ ਅਕਾਲੀਆਂ ਦਾ ਜਾਣਿਆ ਜਾਂਦਾ ਸੀ ਅਕਾਲੀਆਂ ਦਾ ਪਹਿਚਾਣਿਆ ਜਾਂਦਾ ਸੀ ਅੱਜ ਉਹ ਖਤਮ ਹੋ ਗਿਆ ਰੋਗ ਇੰਨਾ ਸੀ ਮੈਂ ਤੁਹਾਨੂੰ ਕਈ ਵਾਰ ਕਿਹਾ ਕਿ ਮੈਂ ਚਸ਼ਮਦੀ ਗਵਾਹ ਕਈ ਵਾਰ 1.5 1.5 ਘੰਟਾ 2-2 ਘੰਟੇ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਜਹਦਾ ਗੁਰਚੰਦ ਸਿੰਘ ਟੋਣਾ ਦੀ ਹਾਜ਼ਰੀ ਦੀ ਅਡਿੱਕ ਕੀਤੀ ਜਾਂਦੀ ਸੀ ਰੋਵ ਇੰਨਾ ਸੀ ਤੁਸੀਂ ਯਕੀਨ ਕਰਿਓ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਕਿਹੜਾ ਸਮਾਂ ਆਇਆ ਭਾਰਤ ਦੇ ਪ੍ਰਧਾਨ ਮੰਤਰੀ ਨੇ ਹਿੰਦੁਸਤਾਨ ਦੀ ਕੈਬਨਿਟ ਦੀ ਐਕਸਪੈਂਸ਼ਨ ਕਰਨੀ ਸੀ ਤੁਹਾਨੂੰ ਮੈਂ ਸੱਚੀ ਗੱਲ ਦੱਸਣ ਲੱਗਿਆ ਐਕਸਪੈਂਸ਼ਨ ਕਰਨੀ ਸੀ ਪਰ ਕਿਸੇ ਕਾਰਨ ਲੰਮੀ ਪੈ ਗਈ ਤਿੰਨ ਮੰਤਰੀ ਬਣਾਉਣੇ ਪਏਗੇ ਸੈਸ਼ਨ ਤੋਂ ਪਹਿਲਾਂ ਬਾਜਪਾਈ ਸਾਹਿਬ ਮੈਂ ਆਪਣੇ ਪਿੰਡ ਦੇ ਨੇੜੇ ਰਾਜਪੁਰੇ ਦੇ ਨੇੜੇ ਕਿਸੇ ਪਿੰਡ ਦੇ ਵਿੱਚ ਸ਼ਾਦੀ ਸਮਾਗਮ ਦੇ ਵਿੱਚ ਸੀ ਉਹ ਬਾਜਪਾਈ ਸਾਹਿਬ ਦਾ ਟੈਲੀਫੋਨ ਐਸਐਸਪੀ ਪਟਿਆਲੇ ਨੂੰ ਆਇਆ ਕਿ ਚੰਦੂ ਮਾਜਰਾ ਜੀ ਨੂੰ ਲੱਭੋ ਕਿੱਥੇ ਨੇ ਮੈਂ ਸਨੇਹਾ ਦੇਣਾ ਮੇਰੇ ਕੋਲ ਡੀਐਸਪੀ ਆਇਆ ਤੇ ਕਹਿੰਦਾ ਜੀ ਪੀਐਮਓ ਤੋਂ ਟੈਲੀਫੋਨ ਆਇਆ ਤੁਹਾਨੂੰ ਲੱਭਦੇ ਫਿਰਦੇ ਨੇ ਜਦ ਮੋਬਾਈਲ ਨਹੀਂ ਸੀ ਹੁੰਦੇ ਮੈਂ ਦਿੱਲੀ ਟੰਡਿਗੜ ਜਾ ਕੇ ਫੋਨ ਕੀਤਾ ਬਾਜਪਾਈ ਸਾਹਿਬ ਨਾਲ ਗੱਲ ਕੀਤੀ ਕਹਿੰਦੇ ਅਜੇ ਖਾਲੀ ਥਾਂ ਭਰ ਰਹੇ ਆ ਜਦੋਂ ਐਕਸਪੈਂਸ਼ਨ ਹੋਏਗੀ ਟੋੜਾ ਸਾਹਿਬ ਨੂੰ ਕਹਿ ਦਿਓ ਤੁਹਾਡਾ ਨਾਮ ਉਹਦੇ ਤੇ ਇੱਕ ਨੰਬਰ ਤੇ ਹੋਏਗਾ ਐਡਾ ਦਬਕਾ ਸੀ ਔਰ ਮੈਂ ਤੁਹਾਨੂੰ ਹੋਰ ਦੱਸਦਾ ਇੱਥੇ ਬਾਈਆ ਸਾਹਿਬ ਤੇ ਚਲੇ ਗਏ ਮਨਖਾ ਮਾਲੀ ਸਾਹਿਬ ਬੈਠੇ ਨੇ ਸਾਡੇ ਸਪੀਕਰ ਸਾਹਿਬ ਤੁਸੀਂ ਯਕੀਨ ਕਰਿਓ ਮੈਂ ਤੁਹਾਨੂੰ ਰੋਬ ਦੀ ਗੱਲ ਦੱਸਦਾ ਅਕਾਲੀਆਂ ਦੀ ਹੁਣ ਰੋਬ ਦੇਖੋ ਕਿੰਨਾ 25 ਲੱਖ ਲੋਕਾਂ ਦੇ ਦਸਤਾਂ ਵਾਲਾ ਟੋਕਰਾ ਭਰ ਕੇ ਅਸੀਂ ਸਿਰ ਤੇ ਚੁੱਕੀ ਫਿਰਿਗੇ ਦਿੱਲੀ ਤੱਕ ਸਾਡਾ ਕਿਸੇ ਨੇ ਉਹ ਨਹੀਂ ਲਿਆ ਆਹ ਰਹਿ ਗਈ ਆਪਣੀ ਹਾਲਤ ਤੇ ਕਿੱਥੇ ਜਿਹਦਾ ਗੁਰਤਾਰ ਸਿੰਘ ਟੋੜਾ ਐਕਸਪੈਂਸ਼ਨ ਹੋਣੀ ਸੀ ਬਾਦਲ ਸਾਹਿਬ ਰਾਤ ਨੂੰ ਟੌੜਾ ਸਾਹਿਬ ਤੇ ਬਰਨਾਲਾ ਸਾਹਿਬ ਤਿੰਨੇ ਨਾਲ ਸੀ ਉਦੋਂ ਤੁਸੀਂ ਨਗਰ ਦਾ ਮਾਮਲਾ ਸੀ ਤੇ ਕਹਿੰਦੇ ਗੱਲ ਕਰਨੀਆਂ ਬਾਦ ਪਾਈ ਸਾਹਿਬ ਤੁਹਾਡੇ ਨਾਲ ਮੈਂ ਤੇ ਟੌੜਾ ਸਾਹਿਬ ਨੇ ਬਰਨਾਲਾ ਸਾਹਿਬ ਪਰੇ ਉੱਠ ਕੇ ਚਲੇ ਗਏ ਕਹਿੰਦੇ ਦੱਸੋ ਕਹਿੰਦੇ ਕੈਬਨਟ ਦੀ ਐਕਸਪੈਂਸ਼ਨ ਬਾਰੇ ਕਰਨੀਆਂ ਕਹਿੰਦਾ ਵੀ ਉਹ ਤਾਂ ਲੈਣਾ ਹੀ ਨੰਬਰ 1 ਤੇ ਨਾਮ ਚੰਦੂ ਬਾਜਰਾ ਜੀ ਦਾ ਕਹਿੰਦੇ ਇਹੀ ਕਰਨੀਆਂ ਵੀ ਚੰਦੂ ਬਾਜਰਾ ਜੀ ਦਾ ਨਾਮ ਵੇਚਣਾ ਪਾਇਓ ਉਹ ਕਹਿੰਦਾ ਮੈਂ ਬੜਾ ਹੈਰਾਨ ਆ ਦੋ ਮੰਤਰੀ ਤੁਹਾਡੇ ਪਹਿਲਾਂ ਜਾਂ ਤੇ ਤੀਜਾ ਬੈਜੂ ਤਾਂ ਕੀ ਹੋ ਜੂ ਕਹਿੰਦੇ ਨਹੀਂ ਜੀ ਸਾਡੇ ਸਿੱਖ ਜਜ਼ਬਾਤੀ ਆ ਉਹ ਕਹਿੰਦਾ ਹੁਣ ਤਾਂ ਮੈਂ ਪਾ ਬੈਠਿਆ ਕਹਿੰਦੇ ਨਹੀਂ ਜੀ ਸਾਡਾ ਅਸੀਂ ਕਹਿੰਦੇ ਆ ਵੀ ਤੁਸੀਂ ਨਾ ਪਾਇਓ ਟੌੜਾ ਸਾਹਿਬ ਬੋਲੇ ਨਹੀਂ ਇਹ ਆ ਗਏ ਤੁਸੀਂ ਯਕੀਨ ਕਰਿਓ ਰਾਤ ਨੂੰ ਸਾਡੇ 12 ਵਜੇ ਬਾਜਪਾਈ ਨੇ ਮੇਰੇ ਕੋਲ ਬੰਦਾ ਭੇਜਿਆ ਆਪਣਾ ਕ੍ਰਿਸ਼ਨ ਲਾਲ ਸ਼ਰਮਾ ਮੀਤ ਪ੍ਰਧਾਨ ਹੁੰਦੇ ਸੀ ਇਹਨਾਂ ਦੇ ਰਾਤ ਨੂੰ ਮੈਨੂੰ ਉਠਾਲਿਆ ਕਹਿੰਦੇ ਵੀ ਮੈਂ ਟੌੜਾ ਸਾਹਿਬ ਦੇ ਬਾਦਰ ਸਾਹਿਬ ਜੀ ਹਾਜ਼ਰੀ ਚ ਪੁੱਛ ਕਹਿ ਨਹੀਂ ਸਕਿਆ ਪਰ ਉਹਨਾਂ ਤੋਂ ਟੈਲੀਫੋਨ ਕਰਾਓ ਮੈਂ ਐਕਸਪੈਂਸ਼ਨ ਕਰਦੇ ਬੈਠਾ ਹਾਂ ਐਕਸਪੈਂਸ਼ਨ ਹਿੰਦੁਸਤਾਨ ਦੀ ਪਾਰਲੀਮੈਂਟ ਦੀ 12 ਘੰਟੇ ਰੁਕੀ ਰਹੀ ਇਹ ਵੱਖਰੀ ਗੱਲ ਆ ਕਿ ਬਾਅਦ ਦੇ ਵਿੱਚ ਜੈ ਲਲਤਾ ਦਾ ਝਗੜਾ ਹੋ ਗਿਆ ਰਾਤ ਨੂੰ ਆਪਸੀ ਤੇ ਉਹ ਐਕਸਪੈਂਸ਼ਨ ਨਾ ਹੋ ਸਕੇ ਪਰ ਬਾਜਪਾਈ ਸਾਹਿਬ ਨੇ 10 ਵਜੇ ਸਵੇਰ ਦਾ ਟਾਈਮ ਦਿੱਤਾ ਮਾਲੀ ਸਾਹਿਬ ਤੇ ਭਾਈਆ ਸਾਹਿਬ ਨੂੰ ਪਤਾ ਹੋਣਾ ਮੈਂ ਕਿਹਾ ਵੀ ਉਹ ਕਹਿੰਦੇ ਟੌੜਾ ਸਾਹਿਬ ਦਾ ਫੋਨ ਕਰਾ ਦੋ ਇੱਕ ਵਾਰੀ ਉਹ ਸ਼ਿਤਾਬ ਦੀ ਗੱਡੀ ਚੜ੍ਹ ਕੇ ਮੈਨਾਂ ਨੂੰ ਬਹੁਤ ਗੁੱਸੇ ਹੋਇਆ ਮੈਨੂੰ ਕਹਿੰਦਾ ਮੈਂ ਜਾਂਦਾ ਹੀ ਫੋਨ ਕਰ ਦੋ ਪਰ ਬਾਦਲ ਨੂੰ ਭੇਜ ਕੇ ਆਇਆ ਹੁਣੇ ਉਹਦੇ ਘਰੇ ਆਵਾਜ਼ ਪਾਈ ਦੇ ਪਰ ਮਾ ਨਹੀਂ ਮੇਰੇ ਸਾਹਮਣੇ ਟੈਲੀਫੋਨ ਕਰੋ ਤੇ ਭਾਈ ਇਹਦੀ ਮੈਂ ਡਿਊਟੀ ਲਈ ਮਾਲੀ ਸਾਹਿਬ ਦੀ ਫੇ ਖੰਨੇ ਆ ਕੇ ਫੋਨ ਕਰਾਇਆ ਇਹਨੇ ਨੂੰ ਚਲੋ ਰੌਲਾ ਹੀ ਮੋਗ ਗਿਆ ਉਹ ਝਗੜਾ ਹੋ ਗਿਆ ਜੈ ਲਲਤਾ ਦਾ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਇੰਨਾ ਦਵਕਾ ਸੀ ਅਕਾਲੀਆਂ ਦਾ ਇੰਨਾ ਰੋਹ ਸੀ ਅਕਾਲੀਆਂ ਦਾ ਜਿਹੜਾ ਅੱਜ ਹਿੰਦੁਸਤਾਨ ਦੇ ਵਿੱਚ ਖਤਮ ਹੋ ਗਿਆ ਅੱਜ ਸਾਡੇ ਜੇਲਾਂ ਪੂਰੀਆਂ ਹੋ ਗਈਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਪਰ ਰਿਹਾਨੀ ਕਰੇ ਜਾ ਰਹੇ ਹੋਰ ਤਾਂ ਹੋਰ ਸਾਨੂੰ ਪੁੱਛਿਆ ਨਹੀਂ ਕਰਿਆ ਨਹੀਂ ਸਾਡਾ ਸਥਾਈ ਮੈਂਬਰਸ਼ਿਪ ਹੁੰਦੀ ਸੀ ਡੈਮ ਦੇ ਵਿੱਚ ਭਾਖੜਾ ਡੈਮ ਦੇ ਵਿੱਚ ਕੰਟਰੋਲ ਸੀ ਸਾਡਾ ਜਦੋਂ ਬਰਸਾਤਾਂ ਆਉਂਦੀਆਂ ਸੀ ਅਸੀਂ ਪਾਣੀ ਹਰਿਆਣਾ ਨੂੰ ਛੱਡ ਦਿੰਦੇ ਸੀ ਦਿੱਲੀ ਨੂੰ ਛੱਡ ਦਿੰਦੇ ਸੀ ਆਪਣੇ ਹਿੱਸੇ ਦਾ ਵੀ ਲੈ ਜਾਓ ਉਹਨਾਂ ਦੇ ਆਪਣਾ ਕੋਟਾ ਵੀ ਉਹਨਾਂ ਨੂੰ ਦੇ ਦਿੰਦੇ ਸੀ ਪਰ ਜਦੋਂ ਰੋਡ ਪੈਂਦੀ ਸੀ ਅਸੀਂ ਹਰਿਆਣੇ ਦਾ ਪਾਣੀ ਵੀ ਇੱਥੇ ਵਰਤ ਲੈਂਦੇ ਸੀ ਕਿਉਂਕਿ ਕੰਟਰੋਲ ਸਾਡੇ ਕੋਲ ਸੀ ਹੋਇਆ ਕਿ ਚੁੱਪਚਿਪ ਇੱਤੇ ਸਤ ਹੋ ਖੋ ਲਿਆ ਕਿਸੇ ਨੇ ਚੀਕ ਨਹੀਂ ਮਾਰੀ ਕਿਸੇ ਨੇ ચીਸ ਨਹੀਂ ਬੱਟੀ ਕਿਸੇ ਨੇ ਘਰ ਜੀ ਜਾ ਕੇ ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਕੋਲ ਜਾ ਕੇ ਕਿਹਾ ਨਹੀਂ ਵੀ ਸਾਡਾ ਹੱਕ ਤੁਸੀਂ ਕਿਉਂ ਖੋ ਰਹੇ ਹੋ ਆ ਸਾਡੀ ਰਾਜਧਾਨੀ ਜੀ ਤੇ ਅਸੀਂ ਦਾਵਾ ਕਰਦੇ ਆ ਇਹ ਤੇ ਕਬਜ਼ਾ ਲੱਗੇ ਕਰਨ ਹੋਰ ਤਾਂ ਹੋਰ ਥੋੜਾ ਆਪਣਾ ਪੈਸਾ ਪਿਆ ਪੰਜਾਬ ਦਾ ਦਿੱਲੀ ਦੇ ਕੋਲ ਆਰਡੀਐਫ ਜਿਹੜਾ ਆਪਾਂ ਨਾਲੇ ਵੇਚਦੇ ਆ ਰੂਰਲ ਡਿਵੈਲਪਮੈਂਟ ਫੰਡ ਲਾ ਦਿੱਲੀ ਵਾਲੇ ਹੋ ਨਹੀਂ ਦੇਣ ਨੂੰ ਧਿਆਨ ਚਲੇ ਗਏ ਚੁਗ ਸਾਬh ਹੋਰ ਸਾਡੇ ਆਗੂ ਪਰ ਇਹਨਾਂ ਦਾ ਕੀ ਕਿਸੋ ਦਾ ਜੇ ਕੋਈ ਪੁੱਛਣ ਵਾਲਾ ਹੀ ਨਹੀਂ ਕੋਈ ਰੋਕਣ ਵਾਲਾ ਹੀ ਨਹੀਂ ਕੋਈ ਟੋਕਣ ਵਾਲਾ ਹੀ ਨਹੀਂ ਹੁਣ ਜੱਜ ਦੇ ਸਾਹਮਣੇ ਕੋਈ ਵਕੀਲ ਹੀ ਨਹੀਂ ਜਾਏਗਾ ਤਾਂ ਜੱਜ ਫੈਸਲਾ ਦੱਸੋ ਕਿਵੇਂ ਕਰੇਗਾ ਹਾਕਿਚ ਆ ਹਾਲ ਆਪਣਾ ਹੋ ਰਿਹਾ ਆ ਜਿਹੜਾ ਕੰਮ ਚੱਲ ਰਿਹਾ ਨਾ ਪੰਜਾਬ ਦਾ ਬੜੀ ਚਿੰਤਾ ਹੈ ਬੜਾ ਫਿਕਰ ਆ ਜਕੀਨ ਕਰਿਓ ਇਹ ਤਾਂ ਕਰਜ਼ਾ ਲੈ ਲੈ ਕੇ ਕਰਜ਼ਾ ਲੈ ਲੈ ਕੇ ਡੰਗਟ ਪਾ ਰਹੇ ਨੇ ਤੇ ਜਦੋਂ ਅੱਗੇ ਮੌਕਾ ਆਉਣਾ ਪੰਜਾਬ ਦੀ ਤਬਾਹੀ ਪੰਜਾਬ ਦੀ ਬਰਬਾਦੀ ਜੋ ਹੋਣ ਵਾਲੀ ਆ ਉਹ ਸਾਨੂੰ ਨਜ਼ਰ ਆ ਰਹੀ ਆ ਪੰਜਾਬ ਦੀ ਜਵਾਨੀ ਬੇਰਜਗਾਰ ਘੁੰਮ ਰਹੀ ਆ ਪੰਜਾਬ ਦੇ ਮਾਪੇ ਚਿੰਤਾ ਵਿੱਚ ਨੇ ਅੱਗੇ ਅਮਰੀਕਾ ਕੈਨੇਡਾ ਪੇਛਦੰਦੇ ਸੀ ਉਹ ਵੀ ਬੰਦ ਕਰਤੇ ਟਰੰਪ ਨੇ ਹੁਣ ਕਿੱਥੇ ਬੱਚਿਆਂ ਨੂੰ ਐਡਜਸਟ ਕਰਾਂਗੇ ਇਹ ਚਿੰਤਾ ਹਰ ਮਾਂ-ਬਾਪ ਦੀ ਬਣੀ ਖੜੀ ਆ ਅੱਜ ਫਿਕਰ ਆ ਪੰਜਾਬ ਨੂੰ ਕੋਈ ਵਾਲੀਵਾਰ ਤੇ ਨਹੀਂ ਪੰਜਾਬ ਦਾ ਕੋਈ ਗੱਲ ਕਰਨ ਵਾਲਾ ਨਹੀਂ ਪੰਜਾਬ ਦਾ ਕੋਈ ਪੰਜਾਬ ਲਈ ਬੋਲਣ ਵਾਲਾ ਨਹੀਂ ਹੈ ਕੋਈ ਸਮਾਂ ਸੀ ਜਦੋਂ ਅਸੀਂ ਸਮੇਂ ਦੀਆਂ ਸਰਕਾਰਾਂ ਨੂੰ ਰੋਕ ਕੇ ਆ ਲੈਣਾ ਕੋਈ ਜਿਸ ਨੇ ਇੱਕ ਟਾਉਂਡ ਲਗਾਇਆ ਸੀ ਮੈਂ ਇਕੱਲਾ ਹੀ ਅੜ ਗਿਆ ਅਮੈਂਡਮੈਂਟ ਪਾਤੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਅਸੀਂ ਨਹੀਂ ਇਹ ਹੋਣ ਦੇਣਾ ਤੁਹਾਨੂੰ ਸਾਰਿਆਂ ਨੂੰ ਮਾਲਕੀ ਤੋਂ ਖੋਹ ਰਹੇ ਸੀ 2014 ਦੇ ਵਿੱਚ ਇਹਦਾ ਖੁਸ਼ਕਿਸਮਤੀ ਮੈਂ ਆਨੰਦਪੁਰ ਸਾਹਿਬ ਤੋਂ ਐਮਪੀ ਬਣ ਕੇ ਚੱਲਿਆ ਗਿਆ ਪਹਿਲੀ ਵਾਰੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਰੂਲਿੰਗ ਪਾਰਟੀ ਦੇ ਐਮਪੀ ਨੇ ਅਮੈਂਡਮੈਂਟ ਪਾਈ ਬੜਾ ਜ਼ੋਰ ਲਾਇਆ ਮੈਂ ਕਹਿਣਾ ਤਾਂ ਨਹੀਂ ਚਾਹੀਦਾ ਕਿਉਂਕਿ ਅਸੀਂ ਉਹਨਾਂ ਦੇ ਅਗਵਾਈ ਚ ਕੰਮ ਕੀਤਾ ਚੰਗਾ ਨਹੀਂ ਲੱਗਦਾ ਜੋ ਹੈ ਵੀ ਨਹੀਂ ਪਰ ਬਾਦਲ ਸਾਹਿਬ ਦਾ ਫੋਨ ਕੀ ਪੰਗਾ ਪਾਤਾ ਦੀ ਤੁਸੀਂ ਪਹਿਲਾਂ ਦੱਸਿਆ ਬਈ ਸੁਖਵੀਰ ਜੀ ਦਾ ਟੈਲੀਫੋਨ ਕੀ ਪੰਗਾ ਪਾਤਾ ਤੁਸੀਂ ਤੇ ਮੈਂ ਇਹਨੂੰ ਦੱਸਿਆ ਮੈਨੂੰ ਜ਼ੋਰ ਲਾਇਆ ਮੋਦੀ ਸਾਹਿਬ ਦੀ ਹਾਜ਼ਰੀ 'ਚ ਸਾਡਾ ਝਗੜਾ ਹੋਇਆ ਪਰ ਮੈਂ ਅਸੈਂਡਮੈਂਟ ਨਹੀਂ ਮੈਂ ਵਾਪਸ ਲੈਣੀ ਆਖਰ ਨੂੰ ਬਿੱਲ ਵਾਪਸ ਲੈਣਾ ਪਿਆ ਅਰ ਇੱਥੇ ਕਿਹਾ ਸੀ ਕਿਸੇ ਨੇ ਇਹ ਸੱਚੀ ਗੱਲ ਆ ਯਕੀਨ ਨਾ ਕਹਿਣਾ ਜਦੋਂ ਕਿਸਾਨੀ ਦੇ ਬਿੱਲ ਆਏ ਸੀ ਜੇ ਬੀਬਾ ਹਰਸਿਮਰਤ ਕੌਰ ਬਾਦਲ ਸਾਡੇ ਫੈਸਲਾ ਸੀ ਪਾਰਟੀ ਦਾ ਪਾਰਟੀ ਦੇ ਫੈਸਲੇ ਦੇ ਅਨੁਸਾਰ ਕੈਬਨਟ ਵਿੱਚ ਜਦੋਂ ਬਿੱਲ ਆਇਆ ਸੀ ਜੇ ਵਿਰੋਧ ਕਰਕੇ ਉੱਠ ਕੇ ਵੀ ਆ ਜਾਂਦੇ ਤਾਂ ਹਿੰਦੁਸਤਾਨ ਦੀ ਸਰਕਾਰ ਦਾ ਹੌਸਲਾ ਨਹੀਂ ਸੀ ਪੈਣਾ ਉਹ ਬਿੱਲ ਨੂੰ ਐਕਟ ਵਿੱਚ ਬਦਲਦਾ ਹੌਸਲਾ ਕਿੱਥੇ ਪਿਆ ਉਹ ਕਹਿੰਦੇ ਆ ਸਾਨੂੰ ਲਾਂਭਾ ਕਰਦੇ ਆ ਮੈਂ ਤੇ ਸੁਖਵੀਰ ਜੀ ਭੁੰਦਰ ਸਾਹਿਬ ਅਸੀਂ ਗਏ ਨੱਡਾ ਸਾਹਿਬ ਸੀ ਉਹਨਾਂ ਦਾ ਵਜ਼ੀਰ ਸੀ ਖੇਤੀਬਾੜੀ ਮੰਤਰੀ ਉਹ ਕਹਿੰਦੇ ਜਦੋਂ ਕੈਬਨਟ ਦੇ ਵਿੱਚ ਆਇਆ ਸੀ ਉਦੋਂ ਤਾਂ ਤੁਸੀਂ ਬੋਲੇ ਨਹੀਂ ਤੇ ਹੁਣ ਤੁਸੀਂ ਕਹੀ ਜਾਂਦੇ ਹੋ ਸਾਡੇ ਕੋਲ ਕੋਈ ਜਵਾਬ ਨਹੀਂ ਸੀ ਸੋ ਇਹ ਤਰਾਸ ਦੀ ਆ ਸਾਡੀ ਕਿਸ ਸਮੇਂ-ਸਮੇਂ ਤੇ ਕਈ ਐਸੇ ਫੈਸਲੇ ਹੋਏ ਜਿਨ੍ਹਾਂ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਅਕਾਲੀ ਦਲ ਕਿੱਥੇ 42% ਹੁੰਦਾ ਸੀ ਫਿਰ 24% ਤੇ ਆ ਗਿਆ ਫਿਰ 18 ਤੇ ਆ ਗਿਆ ਫਿਰ 6% ਤੇ ਆ ਗਿਆ ਅੱਜ ਤਾਂ ਮੈਨੂੰ ਲੱਗਦੀ ਹੈ 0% ਤੇ ਹੀ ਚਲੇ ਗਿਆ ਕਿਉਂ ਕਹਿੰਨਾ ਮੈਂ 0% ਤੇ ਜਦੋਂ ਅਕਾਲੀਆਂ ਦੇ 22 ਇਲੈਕਸ਼ਨ ਵਿੱਚ ਜਿਹੜੀ ਪਾਰਟੀ ਨੇ ਇੱਕ ਸਦੀ ਤੋਂ ਵੱਧ ਰਾਜ ਕੀਤਾ ਇੱਥੇ ਰਹੀ ਹੋਵੇ ਉਹ ਪਾਰਟੀ ਨੂੰ ਸੂਬੇ ਦੇ ਵਿੱਚ ਉਮੀਦਵਾਰ ਖੜਾ ਕਰਨ ਨੂੰ ਨਾ ਮਿਲਿਆ ਹੋਵੇ ਹਰ ਇੱਕ ਬਾਈਲ ਇਕਸ਼ਨ ਵਿੱਚ ਤਾਂ ਉਮੀਦਵਾਰ ਚੋਣ ਨਿਸ਼ਾਨ ਛੱਡ ਕੇ ਭੱਜ ਗਿਆ ਆ ਹਾਲ ਤਜ ਅਕਾਲੀ ਦਲ ਦੀ ਇਸੇ ਕਰਕੇ ਹੋਈ ਕਿ ਅਸੀਂ ਨਾ ਆਪਣਿਆਂ ਦੇ ਰਹੇ ਨਾ ਬਗਾਨਿਆਂ ਨੇ ਸਾਨੂੰ ਆਪਣਾ ਮੰਨਿਆ ਅੱਜ ਜਾਂ ਕਿਸਾਨੀ ਦੇ ਸਿਰ ਤੇ ਸੀ ਜਾਂ ਪਾਂਥ ਦੇ ਸਿਰ ਤੇ ਸੀ ਅਕਾਲੀ ਦਲ ਅੱਜ ਦੋਏ ਗੁਆ ਬੈਠੇ ਸੋ ਇਸ ਕਰਕੇ ਗਏ ਸੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਨੂੰ ਚਾ ਨਹੀਂ ਸੀ ਸਾਡਾ ਤਾਂ ਮੇਰਾ خیال ਜਿੰਨਾ ਮੇਰਾ ਸਾਹ ਸੁਖਵੀਰ ਸਿੰਘ ਬਾਦਲ ਗੱਲ ਮੰਨਦੇ ਸੀ ਜਾਂ ਮੇਰਾ ਮੈਂ ਕਹਿ ਸਕਦਾ ਮੈਂ ਮਨਾ ਸਕਦਾ ਸੀ ਸ਼ਾਇਦ ਕੋਈ ਨਹੀਂ ਸੀ ਪਰ ਕਿਉਂਕਿ ਮੈਨੂੰ ਅੱਖਾਂ ਦੇ ਸਾਹਮਣੇ ਨਜ਼ਰ ਆ ਰਿਹਾ ਸੀ ਕਿ ਅਕਾਲੀ ਦਲ ਖਤਮ ਹੋ ਰਿਹਾ ਅਕਾਲੀ ਦਲ ਤੋਂ ਲੋਕ ਪਿੱਠ ਕਰ ਚੁੱਕੇ ਨੇ ਕਿੰਨੀ ਕੁ ਦੇਰ ਅਸੀਂ ਦੇਖਦੇ ਰਹਾਂਗੇ ਇਹਨਾਂ ਅਕਾਲੀ ਵਰਕਰਾਂ ਨੂੰ ਰੋਲਦੇ ਇਹਨਾਂ ਅਕਾਲੀ ਵਰਕਰਾਂ ਦੇ ਸਾਹਮਣੇ ਭੰਗੜੇ ਪੈਂਦੇ ਨੱਚਦੇ ਵਿਰੋਧੀਆਂ ਨੂੰ ਕਿੰਨੀ ਦੇਰ ਬਰਦਾਸ਼ਤ ਕਰਾਂਗੇ ਸੋ ਇਸ ਕਰਕੇ ਇੱਕ ਤਾਕਤਵਰ ਮਜ਼ਬੂਤ ਅਕਾਲੀ ਦਲ ਦੀ ਲੋੜ ਆ ਔਰ ਉਹਦੇ ਲਈ ਇੱਕ ਚੰਗੀ ਸਿਹਰਦ ਔਰ ਇੱਕ ਐਸੀ ਲੀਡਰਸ਼ਿਪ ਦੀ ਲੋੜ ਆ ਜਿਹੜੀ ਲੀਡਰਸ਼ਿਪ ਤੇ ਕੋਈ ਉਂਗਲ ਨਾ ਠਾ ਸਕੇ ਜਿਹੜੀ ਲੀਡਰਸ਼ਿਪ ਪਰਖੀ ਹੋਵੇ ਜਿਹੜੀ ਲੀਡਰਸ਼ਿਪ ਸਮੇਂ ਦੀਆਂ ਸਰਕਾਰਾਂ ਦਾ ਜ਼ਬਰ ਆਪਣੇ ਪਿੰਡੇ ਤੇ ਹਟਾਉਣ ਦੀ ਹਿੰਮਤ ਰੱਖਦੀ ਹੋਵੇ ਅੱਜ ਕਿਉਂ ਸਾਡੇ ਐਸੀ ਹਾਲਤ ਹੋ ਰਹੀ ਆ ਸਾਡਾ ਕਿਉਂ ਲੋਕ ਸੁਣਦੇ ਨਹੀਂ ਹੈ ਕਿਉਂਕਿ ਸੁਣਾਉਣ ਵਾਲੇ ਉਸ ਸੋਚ ਵਾਲੇ ਨਹੀਂ ਹੈ ਸੁਣਾਉਣ ਵਾਲਿਆਂ ਦਾ ਆਪਣਾ ਜੀਵਨ ਨਹੀਂ ਹੈ ਸੁਣਾਉਣ ਵਾਲਿਆਂ ਦੀ ਕੋਈ ਵਿਰਾਸਤ ਨਹੀਂ ਹੈ ਸੁਣਾਉਣ ਵਾਲਿਆਂ ਦਾ ਕੋਈ ਪਛੋਕੜ ਨਹੀਂ ਹੈ ਸੁਣਾਉਣ ਵਾਲਿਆਂ ਨੇ ਅਕਾਲੀਆਂ ਦੇ ਸੰਘਰਸ਼ਾਂ ਵਿੱਚ ਕੋਈ ਯੋਗਦਾਨ ਨਹੀਂ ਪਾਇਆ ਤੇ ਹੁਣ ਮੈਂ ਸ਼ਰਾਬ ਪੀਂਦਾ ਹੋਵਾਂ ਤੇ ਲੋਕਾਂ ਨੂੰ ਕਹਾਂ ਸ਼ਰਾਬ ਨਾ ਪਿਓ ਮੰਨ ਲੂਗਾ ਕੋਈ ਮੇਰੀ ਗੱਲ ਹੁਣ ਜਿਨੇ 5 ਮਿੰਟ ਕਿਤੇ ਥਾਣੇ ਨਹੀਂ ਕੱਟਿਆ ਅਕਾਲੀਆਂ ਲਈ ਉਹ ਕਿਸੇ ਅਕਾਲੀ ਨੂੰ ਕਹਿ ਸਕਦਾ ਵੀ ਤੁਸੀਂ ਜੇਲ੍ਹ ਜਾਓ ਤੋ ਸੇ ਪੋਰਸ ਦੇ ਡੰਡੇ ਖਾਓ ਉਹੀ ਕਹਿ ਸਕਦਾ ਜਿਹਦੇ ਸਿਰ ਪਾਟੇ ਦੇ ਬਾਹਾਂ ਤੋਟੀਆਂ ਨੇ ਜਿਹੜਾ ਕਟੀਆਂ ਨੇ ਸੋ ਅੱਜ ਅਸੀਂ ਮਹਿਸੂਸ ਕੀਤਾ ਸੀ ਸਾਡੀ ਭੈਣ ਬੈਠੀ ਆ ਬੀਬੀ ਕਲਦੀਪ ਕੌਰ ਟੋੜਾ ਸਾਹ ਕਰਨਾਲ ਸਿੰਘ ਜੀ ਪਜੋਲੀ ਸਾਹ ਜਰਨੈਲ ਸਿੰਘ ਜੀ ਕਰਤਾਰਪੁਰ ਸਾਹਿਬ ਬੈਠੇ ਤਾਂ ਲਾਚਰੂ ਸਾਹਿਬ ਵੀ ਨੇ ਕਦੇ ਕਦੇ ਤਾਂ ਜੀ ਕਰਿਆ ਹੁੰਦਾ ਆ ਫੌਜੀ ਸਾਡਾ ਧਰਵੀ ਫੌਜੀ ਕਹਿੰਦਾ ਵੀ ਇੱਧਰ ਵੀ ਲਾਓ ਨਾ ਤੇ ਟੋੜਾ ਸਾਹਿਬ ਦੇ ਵਿਰਾਸਤ ਵਿੱਚੋਂ ਆ ਸ਼ਾਇਦ ਕਾਰਾ ਛੱਡੇ ਦਵੇ ਅੱਜ ਮੈਨੂੰ ਲੱਗਦਾ ਕਿਉਂਕਿ ਜਿਹਦੇ ਵਿੱਚ ਪੰਥ ਪ੍ਰਸਤੀ ਆ ਪੰਥ ਦਰ ਦਾ ਪੰਜਾਬ ਦਾ ਦਰ ਦਾ ਉਹ ਮਹਿਸੂਸ ਕਰਦਾ ਕਿ ਜੇ ਅਕਾਲੀ ਦਲ ਨੂੰ ਬਚਾਉਣਾ ਜੇ ਅਕਾਲੀ ਦਲ ਦਾ ਭਵਿੱਖ ਚੰਗਾ ਕਰਨਾ ਜੇ ਅਕਾਲੀਆਂ ਨੂੰ ਪੰਜਾਬ ਦੀ ਰਾਜ ਸਤਾ ਤੇ ਲੈ ਕੇ ਆਉਣਾ ਤਾਂ ਜਹੇ ਜੀ ਤਬਕਾ ਲੋਕ ਅਕਾਲੀ ਲੀਡਰਾਂ ਤੇ ਕਰਦੇ ਨੇ ਕਿ ਅਕਾਲੀਆਂ ਦਾ ਲੀਡਰ ਕਿਹੋ ਜਿਹਾ ਹੋਵੇ ਉਹਦੀ ਬੋਲੀ ਕਿਹੋ ਜੀ ਹੋਵੇ ਉਹਦੀ ਸ਼ਕਲ ਕਹੀ ਜੀ ਹੋਵੇ ਉਹਦਾ ਕਰਤਾਰ ਕਿਹੋ ਜਿਹਾ ਹੋਵੇ ਉਹਦਾ ਜੀਵਨ ਕਿਹੋ ਜਿਹਾ ਹੋਵੇ ਉਸ ਤਰ੍ਹਾਂ ਦੀ ਲੀਡਰਸ਼ਿਪ ਅੱਜ ਅਕਾਲੀਆਂ ਨੂੰ ਲੋੜ ਆ ਉਸ ਤਰ੍ਹਾਂ ਦੀ ਲੀਡਰਸ਼ਿਪ ਲਿਆਉਣ ਲਈ ਸ੍ਰੀ ਅਕਾਲ ਤਖਤ ਸਾਹਿਬ ਨੇ ਇੱਕ ਰੋਡ ਮੈਪ ਬਣਾਇਆ ਇੱਕ ਨਕਸ਼ਾ ਬਣਾਇਆ ਇੱਕ ਰਾਹ ਤਿਆਰ ਕੀਤਾ ਉਹ ਰਾਹ ਸੀ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਸੁਣਾਇਆ ਲਾ ਜਿਨ੍ਹਾਂ ਨੂੰ ਦਰਦ ਹੋਇਆ ਜਿਨ੍ਹਾਂ ਨੂੰ ਪੀੜ ਹੋਈ ਜਿਨ੍ਹਾਂ ਨੂੰ ਤਕਲੀਫ ਹੋਈ ਉਹਨਾਂ ਨੇ ਉਸ ਰਾਹ ਨੂੰ ਇਤਾਰ ਪਿੰਡੋ ਕਰਨਾ ਸ਼ੁਰੂ ਕਰਤਾ ਉਹ ਰਾਹ ਤੇ ਕਾਨੂੰਨ ਦੇ ਡੰਡੇ ਦਿਖਾਉਣੇ ਸ਼ੁਰੂ ਕਰਤੇ ਉਸ ਰਾਹ ਨੂੰ ਤੋੜਦਿਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਸੋ ਇਸ ਕਰਕੇ ਅੱਜ ਜੋ ਹਾਲਾਤ ਬਣੇ ਜੋ ਪੰਜ ਮੈਂਬਰੀ ਕਮੇਟੀ ਨੇ ਆ ਜਿਹੜੀ ਭਾਰਤੀ ਮਹਿਮ ਸ਼ੁਰੂ ਕੀਤੀ ਆ ਇਹ ਭਾਰਤੀ ਮਹਿਮ ਕੋਈ ਸੁਧਾਰ ਨਹੀਂ ਆ ਪਹਿਲਾਂ ਵੀ ਬਣਦੇ ਰਹੇ ਆ ਪਰ ਇਸ ਵਾਰੀ ਵੱਖਰੀ ਆ ਸਾਨੂੰ ਵੀ ਕਈ ਵਰਦੇ ਕਹਿ ਦਿੰਦੇ ਨੇ ਕਿ ਟੌੜਾ ਸਾਹਿਬ ਤੇ ਬਾਦਲ ਸਾਹਿਬ ਦੀ ਲੜਾਈ ਹੋਈ ਫੇਰ ਉੱਥੇ ਹੋ ਗਏ ਕਿਤੇ ਟੇਂਟਰਾ ਜੀ ਤੇ ਬਾਦਲ ਸਾਹਿਬ ਦੀ ਲੜਾਈ ਹੋਈ ਫੇਰ ਉੱਥੇ ਆ ਗਏ ਕਦੇ ਬਰਮਪਰਾ ਜੀ ਦੀ ਲੜਾਈ ਹੋਈ ਬਾਦਲ ਸਾਹਿਬ ਨਾਲ ਫੇਰ ਉੱਥੇ ਆਏ ਮੈਨੂੰ ਕਹਿੰਦੇ ਤੁਸੀਂ ਵੀ ਲੋਂਗੋਵਾਲ ਅਕਾਲੀ ਦਲ ਬਣਾ ਲਿਆ ਕਦੇ ਸਰਬਹਿੰਦ ਅਕਾਲੀ ਦਲ ਬਣਾ ਲਿਆ ਫੇਰ ਉੱਥੇ ਆਏ ਤੇ ਹੁਣ ਕੀ ਕੀ ਨਾ ਵੀ ਹੁਣ ਕੋਈ ਨਖਾਰ ਕੇ ਕੱਢ ਲੋਂਗੇ ਮੈਂ ਕਿਹਾ ਅੱਗੇ λεੜੀ ਲੜਾਈ ਹੁੰਦੀ ਰਹੀ ਆ ਤੁਸੀਂ ਸੱਚੇ ਹੋ ਅੱਗੇ ਲੜਾਈ ਹੁੰਦੇ ਰਹੀ ਆ ਦੋ ਗਰੁੱਪਾਂ ਦੇ ਵਿੱਚ ਦੋ ਧੜਿਆਂ ਦੇ ਵਿੱਚ ਦੋ ਸ਼ਖਸੀਅਤਾਂ ਦੇ ਵਿੱਚ ਪਰ ਹੁਣ ਜਿਹੜੀ ਲੜਾਈ ਆ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬਾ ਇੱਕ ਪਾਸੇ ਇੱਕ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਵੀ ਅਕਾਲੀਆਂ ਦੇ ਸੰਘਰਸ਼ਾਂ ਵਿੱਚ ਹਿੱਸਾ ਨਹੀਂ ਪਾਇਆ ਅੱਜ ਆ ਬੈਠਾ ਧਰਮੀ ਫੌਜੀ ਨਰਿੰਦਰ ਸਿੰਘ ਫੌਜੀ ਇਹਨਾਂ ਲੋਕਾਂ ਨੇ ਜਾਨ ਤਲੀ ਤੇ ਧਰ ਕੇ ਬੱਚਿਆਂ ਦੇ ਰੋਜ਼ਗਾਰ ਖਤਮ ਕਰਕੇ ਆਪਣੇ ਜੀਵਨ ਦਾਤ ਤੇ ਲਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਭਾਰਤੀ ਫੌਜ ਤੇ ਹੋਏ ਹਮਲੇ ਦੇ ਵਿਰੋਧ ਦੇ ਵਿੱਚ ਬਾਹਰ ਕੱਢ ਕੇ ਬਗਾਵਤ ਕਰਕੇ ਆਏ ਆ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮਾਨ ਦੀ ਗੱਲ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਸਨਮਾਨ ਦੀ ਗੱਲ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਇੱਜ਼ਤ ਦੀ ਗੱਲ ਵੀ ਆ ਯਾਦ ਰੱਖਿਓ ਇਹ ਲੜਾਈ ਛੋਟੀ ਲੜਾਈ ਨਹੀਂ ਹੈ ਇਹ ਲੜਾਈ ਵਿੱਚ ਵੇਸਲੇ ਹੋਣ ਦੀ ਗੱਲ ਨਹੀਂ ਹੈ ਇਹ ਲੜਾਈ ਦੇ ਵਿੱਚ ਪੰਥਕ ਜਜ਼ਬਾ ਪੈਦਾ ਕਰਨਾ ਪਏਗਾ ਬਰਾਸਤੇ ਪਹਿਰਾ ਦੇਣਾ ਪਏਗਾ ਜਥੇਦਾਰ ਗੁਰਚੰਦ ਸਿੰਘ ਜੀ ਟੋੜਾ ਵਰਗੇ ਇਨਸਾਨਾਂ ਦੀ ਜ਼ਿੰਦਗੀ ਤੋਂ ਸਿੱਖਣਾ ਪਏਗਾ ਫਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਧਕਰਾਂ ਜਾਏ ਨਾਰੇ ਲਾਉਂਦੇ ਰਹੇ ਆਪਾਂ ਅਕਾਲ ਤਖਤ ਦੀ ਮਹਾਨਤਾ ਦੇ ਇਛਾਨ ਦੇ ਅਰੋਧੀ ਸੋਤ ਤੇ ਫੈਰਾ ਦੇਣ ਦੇ ਹੁਣ ਵੀ ਪੰਜੋੜੀ ਸਾਹਿਬ ਨੇ ਲਵਾਏ ਆ ਤੁਹਾਡੇ ਤੋਂ ਸੋ ਅੱਜ ਅਕਾਲ ਤਖਤ ਸਾਹਿਬ ਦੀ ਸ਼ਾਨ ਸ਼ਾਨੋ ਸ਼ੌਕ ਔਰ ਦੁਨੀਆ ਭਰ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਆਸਥਾ ਔਰ ਉਹਦੇ ਵਿੱਚ ਵਿਸ਼ਵਾਸ ਕਾਇਮ ਰੱਖਣ ਦੀ ਲੜਾਈ ਬਣ ਗਈ ਸੋ ਇਸ ਕਰਕੇ ਜਦੋਂ ਜੰਗ ਅਕਾਲ ਤਖਤ ਦੇ ਨਾਲ ਕੁਝ ਲੋਕਾਂ ਨੇ ਲਾਇਆ ਤਾਂ ਕੁਦਰਤੀ ਤੌਰ ਤੇ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਨੌਜਵਾਨ ਬੱਚਿਆਂ ਨੂੰ ਲੈ ਕੇ ਇਸ ਸੰਘਰਸ਼ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜਨਗੇ ਇਹ ਸਾਨੂੰ ਪੱਕਾ ਵਿਸ਼ਵਾਸ ਆ ਕਿਉਂਕਿ ਹੁਣੇ ਅਸੀਂ ਜਾਣਿਆ ਜਦੋਂ ਬੀਬੀਆਂ ਪੁੱਛਦੀਆਂ ਨੇ ਵੀ ਭਾਈ ਅਕਾਲ ਤਖਤ ਵਾਲੀ ਪਰਚੀ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਅਸੀਂ ਇੱਕ ਥਾਂ ਗਏ ਤੇ ਬੀਬੀ ਨੂੰ ਕਾਪੀ ਦਿੱਤੀ ਉਹ ਮੱਥੇ ਨੂੰ ਲਾਈ ਜਾਵੇ ਮੈਂ ਥੋੜਾ ਜਿਹਾ ਬੀਬੀ ਨੂੰ ਕਿਹਾ ਮਾਂ ਬੀਬੀ ਜੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਹੈ ਕੋਈ ਗੁਟਕਾ ਸਾਹਿਬ ਜਾਂ ਕੋਈ ਹੋਰ ਕਹਿੰਦੀ ਭਾਈ ਨਾਲੇ ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਤੋਂ ਆਈ ਆ ਮਾਹ ਆਈ ਜਰੂਰ ਅਕਾਲਤਾ ਸਾਹਿਬ ਤੋਂ ਇਹ ਜਿਹੜੀ ਕਾਫੀ ਹੈ ਦੀ ਇੰਨੀ ਮਹੱਤਤਾ ਇੰਨੀ ਇੱਜ਼ਤ ਆ ਇੰਨਾ ਲੋਕਾਂ ਦੇ ਮਨਾਂ ਦੇ ਵਿੱਚ ਇਹਦੇ ਲਈ ਸ਼ਰਧਾ ਬਣ ਗਈ ਮੈਂ ਸਮਝਦਾ ਹਰ ਬੰਦਾ ਮਹਿਸੂਸ ਕਰਦਾ ਕਿ ਅਸੀਂ ਆਪਣੇ ਮਹਾਨ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਧਰਮ ਦੀ ਗੱਲ ਮਾਲਾ ਦੀ ਗੱਲ ਆ ਜਿਹੜੀ ਫੇਲ ਹੋ ਇੰਨੀ ਮੈਂ ਕਹਿੰਦਾ ਮਨਨ ਸਮੇਂ ਦੀਆਂ ਸਰਕਾਰਾਂ ਨੂੰ ਦਲਾਉਣ ਦੇ ਵਿੱਚ ਰੋਕਣ ਦੇ ਵਿੱਚ ਕਿਤੇ ਖੜੋਤ ਆਈ ਤਾਂ ਗੁਰੂ ਹਰਗੋਬਿੰਦ ਸਿੰਘ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਕਿ ਰਾਜ ਸ਼ਕਤੀ ਨਾਲ ਇਹ ਜਿਹੜੀਆਂ ਸ਼ਕਤੀਆਂ ਨੇ ਇਹਨਾਂ ਨੂੰ ਦਬਾਇਆ ਜਾ ਸਕਦਾ ਰਾਜ ਸ਼ਕਤੀ ਦੇ ਚੰਗੇ ਹੱਥਾਂ ਵਿੱਚ ਹੋਏਗੀ ਤਾਂ ਵੱਡਿਆ-ਵੱਡਿਆਂ ਨੂੰ ਝੁਕਾ ਦਿੰਦੀ ਹਰ ਵੀਰੋਂ ਤੋਂ ਵੱਡਾ ਹਾਕਮ ਕੋਈ ਨਹੀਂ ਸੀ ਸਖਤ ਅਫਸਰ ਪਰ ਇੱਕੋ ਟੈਲੀਫੋਨ ਮੈਂ ਕੀਤਾ ਸੀ ਮੈਂ ਵਜ਼ੀਰ ਸੀ ਮੈਂ ਕਹਾ ਜੇ ਮੁੰਡੇ ਮਾਰਤੇ ਉਸੇ ਨਹਿਰ ਚ ਤੈਨੂੰ ਮੈਂ ਡੋਬੂਗਾ ਕੇ ਨਹਿਰ ਦੇ ਕੰਡੇ ਤੋਂ ਲਿਆ ਕੇ ਮੁੰਡੇ ਥਾਣੇ ਬੰਦ ਕਰਤੇ ਸੀ ਅੱਜ ਅਮਰੀਕਾ ਚ ਘੁੰਮਦੇ ਫਿਰਦੇ ਆ ਇਹ ਰਾਜ ਸ਼ਕਤੀ ਆ ਰਾਜ ਸ਼ਕਤੀ ਸੀ ਤੁਹਾਡੇ ਹੱਥਾਂ ਨੂੰ ਲੱਗਣ ਵਾਲੀਆਂ ਹਥਕੜੀਆਂ ਹਟਾਉਂਦੀਆਂ ਸੀ ਰਾਜ ਸ਼ਕਤੀ ਬਹੁਤ ਵੱਡੀ ਚੀਜ਼ ਆ ਰਾਜ ਸ਼ਕਤੀ ਮਮੁੱਲੀ ਸੀ ਸਾਡੇ ਕੋਲ ਪਾਰਲੀਮੈਂਟ ਚ ਗਏ ਸੀ ਆ ਸਜਣ ਕੁਮਾਰ ਵਰਗੇ ਜਿਹੜੇ ਅੰਦਰ ਬੈਠੇ ਨੇ ਅਸੀਂ ਪਾਰਲੀਮੈਂਟ ਨਹੀਂ ਚੱਲਣ ਦਿੱਤੀ ਵੀ ਇੰਨਾ ਕਤਲਿਆਮ ਹੋਇਆ ਹੋਵੇ ਅਰੁਨਾ ਕਾਤਲਾ ਨੂੰ ਤੁਸੀਂ ਵਜ਼ੀਰ ਬਣਾਤਾ ਹੋਵੇ ਤੇ ਅੱਜ ਤੁਹਾਡੀ ਸਰਕਾਰ ਹੋਵੇ ਤੁਸੀਂ ਅੱਜ ਵੀ ਇਹਨਾਂ ਨੂੰ ਅੰਦਰ ਨਹੀਂ ਕਰ ਸਕਦੇ ਫਿਰ ਕਦੋਂ ਕਰੋਗੇ ਲਾਹਣਤਾ ਸਾਡਾ ਮੈਂਬਰ ਪਾਰਲੀਮੈਂਟ ਬਣਨਾ ਜੇ ਤੁਸੀਂ ਇਹਨਾਂ ਕਾਤਲਾ ਨੂੰ ਅੰਦਰ ਨਾ ਕਰਾ ਸਕੇ ਉਦੋਂ ਉਹਨਾਂ ਦੇ ਗ੍ਰਹਿ ਮੰਤਰੀ ਸ਼੍ਰੀ ਰਾਜਨਾਥ ਸਿੰਘ ਜੀ ਨੇ ਉੱਠ ਕੇ ਖੜੇ ਹੋ ਕੇ ਕਿਹਾ ਕਿ ਅਸੀਂ ਕਮੇਟੀ ਬਣਾਉਨੇ ਆ ਤੇ ਜਿਹੜੀ ਜੋ ਕੁਝ ਹੋਇਆ ਇਹ ਜਿਹੜੀਆਂ ਸੈਟ ਬਣੀ ਉਦੋਂ ਰੀਓਪਨ ਕੀਤਾ ਦੁਬਾਰਾ ਕੇਸ ਚੱਲੇ ਤਾ ਸੱਜਣ ਕੁਮਾਰ ਵਰਗੇ ਅੱਜ ਜੇਲ੍ਹ 'ਚ ਡੱਕੇ ਬੈੇ ਆ। ਸੋ ਇਸ ਕਰਕੇ ਰਾਜ ਸ਼ਕਤੀ ਬਹੁਤ ਵੱਡੀ ਗੱਲ ਆ। ਸੋ ਅੱਜ ਜਥੇਦਾਰ ਗੁਰਚਰ ਸਿੰਘ ਜੀ ਟੌੜਾ ਦੀ ਵਰਸੀ ਸਮਾਗਮ ਤੇ ਮੈਂ ਤੁਹਾਨੂੰ ਯਕੀਨ ਨਾ ਕਹਿਣਾ, ਵਿਸ਼ਵਾਸ ਨਾ ਕਹਿਣਾ, ਤਜਰਬੇ ਨਾ ਕਹਿਣਾ, ਯਕੀਨ ਰੱਖਿਓ ਜੇ ਸਹੀ ਮੈਨੇ ਵਿੱਚ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼ਰੋਮਣੀ ਅਕਾਲੀ ਦਲ ਅਕਾਲ ਤਖਤ ਦੀ ਭਾਰਤੀ ਦੇ ਵਿੱਚ ਹਿੱਸਾ ਲੈ ਕੇ ਹਰ ਵਿਅਕਤੀ ਨੇ ਸਹਿਯੋਗ ਦੇ ਕੇ ਸ਼ਰੋਮਣੀ ਅਕਾਲੀ ਦਲ ਦੀ ਜਥੇਬੰਦੀ ਦੇ ਵਿੱਚ ਯੋਗਦਾਨ ਪਾ ਕੇ हिस्सा ਨਾ ਲਿਆ ਤਾਂ ਇਤਿਹਾਸ ਮਾਫ ਨਹੀਂ ਕਰੇਗਾ ਜੇ ਤੁਸੀਂ ਸਹਿਯੋਗ ਦਿੱਤਾ ਜੇ ਤੁਸੀਂ ਜਿਵੇਂ ਉਤਸ਼ਾਹ ਨਾਲ ਇਹਨਾਂ ਮੀਟਿੰਗਾਂ ਚ ਆਉਨੇ ਹੋ ਤਾਂ ਯਕੀਨ ਕਰਿਓ ਕੋਈ ਸਮਾਂ ਲੰਮਾ ਨਹੀਂ ਹੈ 2027 ਦੇ ਵਿੱਚ ਸ਼ਰੋਮਣੀ ਅਕਾਲੀ ਦਲ ਅਕਾਲ ਤਖਤ ਦੀ ਸਰਕਾਰ ਬਣੂਗੀ ਬੈ ਤੁਹਾਨੂੰ ਯਕੀਨ ਨਾ ਕਹਿ ਸਕਦਾ ਕਿਉਂਕਿ ਲੋਕ ਕਹਿੰਦੇ ਨੇ ਬੇ ਇਕੱਠੇ ਹੋ ਜੋ ਇਕੱਠੇ ਹੋ ਜੋ ਇਕੱਠੇ ਹੋਣ ਦਾ ਇੱਕੋ ਫਾਰਮੂਲਾ ਸ੍ਰੀ ਅਕਾਲਤਾਖ ਸਾਹਿਬ ਦੀ ਸਰਪ੍ਰਸਤੀ ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਆ ਆਪਣੇ ਭਰਾਵਾਂ ਨੂੰ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਹੁਣ ਵੀ ਜਿੱਤ ਛੱਡ ਦੋ ਲੋਕਾਂ ਨਾਲ ਜਿੱਤ ਨਹੀਂ ਕਰੀਦੀ ਲੋਕਾਂ ਨਾਲ ਮੱਥਾ ਨਹੀਂ ਲਾਈਦਾ ਤੁਸੀਂ ਤਾਂ ਲੋਕਾਂ ਨਾਲ ਮੱਥੇ ਲਾਉਂਦੇ ਲਾਉਂਦੇ ਸ੍ਰੀ ਅਕਾਲਤਾਖ ਸਾਹਿਬ ਨੇ ਮੱਥਾ ਲਾ ਕੇ ਬੈਠੇ ਤੇ ਹੁਣ ਵੀ ਛੱਡ ਦੋ ਹੁਣ ਵੀ ਆਮਕਾਰ ਚਾਜੋ ਪੰਥ ਬਾਜੋ ਪੰਜਾਬ ਬਾਜੋ ਇਹ ਰੁਲਦੇ ਫਿਰਦੇ ਅਕਾਲੀ ਵਰਕਰਾਂ ਦਾ ਕੋਈ ਬਣਜੋ ਔਰ ਪੰਜਾਬ ਦੀ ਆਵਾਜ਼ ਸ਼ਰੋਮਣੀ ਅਕਾਲੀ ਦਰ ਮੁੜ ਕੇ ਪੰਜਾਬ ਦੀ ਧਰਤੀ ਤੇ ਰਾਜ ਚਾਜੂ ਪਰ ਜੇ ਨਹੀਂ ਵੀ ਬੰਦੇ ਤਾਂ ਮਨਾਉਣ ਦਾ ਇਹ ਤਰੀਕਾ ਹੈ ਘਰ ਘਰ ਜਾਓ ਲੋਕਾਂ ਨੂੰ ਸਮਝਾਓ ਮੈਂਬਰ ਬਣਾਓ ਤੇ ਮੈਂਬਰ ਬਣਾ ਕੇ ਸਰਕਲ ਪਿੰਡ ਦਾ ਸਰਕਲ ਜ਼ਾਇਦਾਰ ਬਣਾਓ ਫਿਰ ਸਰਕਲ ਦਾ ਜ਼ਾਇਦਾਰ ਬਣਾਓ ਫਿਰ ਜ਼ਿਲ੍ਹੇ ਦਾ ਜ਼ਾਇਦਾਰ ਬਣਾਓ ਫਿਰ ਪੰਜਾਬ ਦਾ ਦੇਸ਼ ਦਾ ਦੁਨੀਆ ਭਰ ਦੇ ਵਿੱਚ ਕੌਮੀ ਪ੍ਰਧਾਨ ਜਿਸ ਤਰ੍ਹਾਂ ਦਾ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਦਾ ਪ੍ਰਧਾਨ ਤੁਹਾਨੂੰ ਬਣਾ ਕੇ ਦਈਏ ਜਿਸ ਤਰ੍ਹਾਂ ਦੀ ਆਸ ਤੁਸੀਂ ਕਰਦੇ ਹੋ ਉਹੀ ਦੀ ਸਰਕਾਰ ਤੁਹਾਨੂੰ ਬਣਾ ਕੇ ਦਈਏ ਮੈਂ ਸਮਝਦਾ ਜਸੇਦਾਰ ਗੁਰਚਰਨ ਸਿੰਘ ਜੀ ਟੋੜਾ ਹੋਰਾਂ ਨੂੰ ਸਹੀ ਮੈਨਾ ਵਿੱਚ ਸੱਚੀ ਮੈਨਾ ਵਿੱਚ ਇਹੀ ਸਰਦਾਰ ਦੇ ਲਈ ਹੋਏਗੀ ਅਸੀਂ ਉਹਨਾਂ ਦੇ ਪੈਰੋਕਾਰ ਕਹਣ ਦੇ ਤਾਂ ਹੀ ਹੱਕਦਾਰ ਹੋਵਾਂਗੇ ਜੇ ਅਸੀਂ ਉਹਨਾਂ ਦੀ ਸੋਤ ਤੇ ਚੱਲ ਕੇ ਬਹੁਤ ਵਾਰੀ ਸਮੇਂ ਆਏ ਜਦੋਂ ਅਕਾਲੀ ਦਲ ਟੁੱਟਦਾ ਰਿਹਾ ਬਹੁਤ ਵਾਰੀ ਸਮੇਂ ਆਏ ਜਦੋਂ ਵਿਵਾਦ ਖੜੇ ਹੁੰਦੇ ਰਹੇ ਮੇਰਾ ਖਿਆਲ ਆ ਜਦੋਂ ਵੀ ਟੋੜਾ ਸਾਹਿਬ ਦਾ ਕਿਤੇ ਵਿਵਾਦ ਬਾਦਲ ਸਾਹਿਬ ਨਾਲ ਹੋਇਆ ਲੋਂਗੋਵਾਲ ਸਾਹਿਬ ਨਾਲ ਹੋਇਆ ਕਿਸੇ ਵੀ ਧੜੇ ਨਾ ਹੋਇਆ ਕੁਦਰਤੀ ਜਰਤੇ ਜਦੋਂ ਇਕੱਠੇ ਹੁੰਦੇ ਰਹੇ ਉਹਦੇ ਵਿੱਚ ਮਾਇਆ ਜ਼ਰੂਰਤ ਉਹਦੇ ਵਿੱਚ ਹਾਜ਼ਰ ਹੁੰਦਾ ਰਿਹਾ ਕਿਉਂਕਿ ਅਸੀਂ ਹਮੇਸ਼ਾ ਉਹਨਾਂ ਦੇ ਸੱਜੀ ਬਾਹ ਬਣ ਕੇ ਚੱਲੇ ਮੈਂ ਤਾਂ ਆਮ ਕਹਿੰਦਾ ਹੁਣਾਂ ਵੀ ਲੋਕ ਤਾਂ ਕੋਈ ਮੁੰਡਾ ਪੈਦਾ ਕਰਦਾ ਕੋਈ ਕੁੜੀ ਪੈਦਾ ਕਰਦਾ ਜਵਾਗ ਪੈਦਾ ਕਰਦੇ ਨੇ ਪਰ ਜਿਹੇ ਦਾ ਗੁਰਚਰ ਸਿੰਘ ਜੀ ਟੌੜਾ ਨੇ ਲੀਡਰ ਪੈਦਾ ਕੀਤੇ ਉਹ ਲੀਡਰ ਪੈਦਾ ਕਰਨ ਦੀ ਯੂਨੀਵਰਸਿਟੀ ਸੀ ਇੰਸਟੀਚਿਊਸ਼ਨ ਸੀ ਔਰ ਉਹਨਾਂ ਨੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਸ਼ਖਸੀਅਤਾਂ ਨੂੰ ਥਾਪਨਾ ਦਿੱਤੇ ਜਿਨ੍ਹਾਂ ਦੇ ਬਦੌਲਤ ਦੇਸ਼ ਨੂੰ ਕੌਮ ਨੂੰ ਔਰ ਕੌਮ ਦੀਆਂ ਸੰਸਥਾਵਾਂ ਨੂੰ ਬਹੁਤ ਵੱਡਾ ਲਾਹਾ ਹੋਇਆ ਸੋ ਅੱਜ ਆਪਾਂ ਉਹਨਾਂ ਦੇ ਵਰਸੀ ਸਮਾਗਮਾਂ ਤੇ ਆ ਕੇ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ ਔਰ ਉਹਨਾਂ ਦੇ ਵਿਚਾਰਧਾਰਾ ਤੇ ਪਹਿਰਾ ਦੇਣ ਲਈ ਇਹ ਸਹਿਯੋਗ ਦੇਣਾ ਮੈਨੂੰ ਬੜੀ ਖੁਸ਼ੀ ਆ ਕਿ ਉਹਨਾਂ ਦਾ ਪਰਿਵਾਰ ਜਿਹੜਾ ਹੈ ਸਾਡੀ ਭੈਣ ਬੀਬੀ ਕਲਦੀਪ ਕੌਰ ਨੇ ਬਾਅਦ ਦੇ ਵਿੱਚ ਅਗਵਾਈ ਕੀਤੀ ਪਰਿਵਾਰ ਦੀ ਸਾਹ ਹਰਮੇਲ ਸਿੰਘ ਜੀ ਸਾਡੇ ਦਮਦ ਸਾਹਿਬ ਇਹ ਜੋੜੀ ਜਿਹੜੀ ਆ ਇਹਨਾਂ ਨੇ ਪੂਰੀ ਉਸੇ ਸਿਹਰਤਾ ਦੇ ਨਾਲ ਪੰਥ ਦੀ ਸੇਵਾ ਕਰ ਰਹੇ ਨੇ ਔਰ ਬੱਚੇ ਅੱਗੇ ਹਰਿੰਦਰਪਾਲ ਵੀ ਤੇ ਕਮਰਪਾਲ ਵੀ ਦੋਨੇ ਮੈਂ ਸਮਝਦਾ ਕਿ ਇਸ ਵਿਚਾਰ ਨੂੰ ਲੈ ਕੇ ਇਸ ਸੋਚ ਨੂੰ ਲੈ ਕੇ ਜੈਦਾ ਟੌੜਾ ਜੀ ਦੀ ਵਿਰਾਸਤ ਨੂੰ ਲੈ ਕੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਜਿਹੜੇ ਹੈ ਉਸ ਜਥੇਬੰਦੀ ਨੂੰ ਤਕੜਾ ਕਰ ਸਕੀਏ ਔਰ ਇਹੀ ਆਸ ਕਰੀਏ ਕਿ ਕਿਦਾਂ ਆਵੇ ਜਿਸ ਦਿਨ ਅਸੀਂ ਜਿਵੇਂ ਦਾ ਗੁਰਚਰਨ ਸਿੰਘ ਜੀ ਟੌੜਾ ਦੇ ਵਰਸੀ ਸਮਾਗਮਾਂ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਰੂਪ ਦੇ ਵਿੱਚ ਇੱਥੇ ਤੁਹਾਡੇ ਕੋਲ ਆਈਏ ਸੋ ਐਸੀਆਂ ਆਸਾਂ ਉਮੀਦਾਂ ਕਰਕੇ ਅੱਜ ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਕਿਉਂਕਿ ਧੰਨਵਾਦ ਤਾਂ ਸਾਰਿਆਂ ਦੇ ਜਿਹੜੇ ਆ ਕੇ ਗਏ ਧੰਨਵਾਦ ਉਹਨਾਂ ਦਾ ਵੀ ਜਿਹੜੇ ਮਤਲਬ ਜਿਵੇਂ ਕਹਿੰਦੇ ਆਏ ਤੇ ਗਏ ਜਿਹੜੇ ਤਦੂਰ ਤੇ ਰੋਟੀਆਂ ਲਾਈਆਂ ਚਲੇ ਗਏ ਪਰ ਸਭ ਤੋਂ ਵੱਧ ਧੰਨਵਾਦ ਤੁਹਾਡਾ ਮੇਰੀਆਂ ਭੈਣਾਂ ਦਾ ਆ ਡਿਗਪੇ ਸੀ ਆਪਣੇ ਕੂਲਰ ਬਿਦਿਆ ਨੇ ਪ੍ਰਵਾਹ ਨਹੀਂ ਕੀਤੀ ਮੈਨੂੰ ਲੱਗਦਾ ਕਿ ਇਹਦੇ 6:00 ਵਜੇ ਹੋ ਪਰ ਮਾਈਆਂ ਨੇ ਪ੍ਰਵਾਹ ਨਹੀਂ ਕੀਤੀ ਇਹ ਸਿਦਕ ਦੀ ਲਈ ਆ ਮੈਂ ਉਹਨਾਂ ਮਾਮਾ ਅੱਗੇ ਸਿਰ ਝਕਾਉਣਾ ਪੈਣਾ ਅੱਗੇ ਵੀ ਇਤੇ باوجود ਵੀ ਕੂਲਰ ਵੀ ਡਿੱਗ ਪਏ ਪੱਖੇ ਵੀ ਡਿੱਗ ਵੇ ਉੱਤੇ ਫੇਰ ਵੀ ਬੈਠੀਆਂ ਰਹੀਆਂ ਇਹ ਸਤਕਾਰ ਆ ਜਿਹਦਾ ਟੌੜਾ ਪ੍ਰਤੀ ਔਰ ਤੁਹਾਡਾ ਖਾਸ ਤੌਰ ਤੇ ਆ ਸਾਡੇ ਤੰਬੂ ਵਾਲ ਤੋਂ ਆਪਣੇ ਤਾਲਾ ਤੋਂ ਆਏ ਸੀ ਕਹਿੰਦੇ ਪਾਸੇ ਪ੍ਰਸ਼ਾਦਾ ਛਕਿਆ ਇਹ ਮਾ ਪ੍ਰਸ਼ਾਦਾ ਛਕਿਓ ਫਿਰ ਮੁੜ ਕੇ ਆਇਓ ਤੇ ਮੁੜ ਕੇ ਫੇਰ ਆ ਕੇ ਮੈਨੂੰ ਪਤਾ ਏ ਹੇਠਾਂ ਬੈਠਣਾ ਅੱਜ ਕੱਲ ਬੜਾ ਔਖਾ ਪਰ ਫੇਰ ਵੀ ਮੇਰਾ ਖਿਆਲ ਜਿੰਨੇ ਹੇਠਾਂ ਬੈਠੇ ਆ ਸਾਰੇ 50 ਸਾਲ ਤੋਂ ਉੱਤੇ ਆ ਪਰ ਫੇਰ ਵੀ ਪਰ ਫੇਰ ਵੀ ਇੰਨਾ ਲੰਮਾ ਸਮਾਂ ਬੈਠਣਾ ਡਾਕਟਰ ਵੀ ਨਹੀਂ ਬੈਠਣ ਦੀ ਇਜਾਜ਼ਤ ਦਿੰਦੇ ਕਈ ਮੈਂ ਦੇਖ ਰਿਹਾ ਸੀ ਪਾਸੇ ਜੇ ਮਾਰਦੇ ਸੀ ਪਰ ਫੇਰ ਵੀ ਬੜੀ ਸਿੱਦਕ ਦੀ ਲਿਆ ਤੁਹਾਡੀ ਇੰਨਾ ਦਿਨ ਲੰਮਾ ਸਮਾਂ ਬੈਠ ਕੇ ਆਏ ਹੋ ਆ ਹੁਣ ਤੁਸੀਂ ਜਿਹੜੇ 6 ਮਹੀਨੇ ਆ ਨਾ ਦੱਬ ਕੇ ਲਾ ਦੋ ਅਕਾਲੀ ਦਲ ਬਣਾ ਦੋ ਅਕਾਲੀ ਦਲ ਬਣ ਗਿਆ ਸਮਝੋ ਪੰਜਾਬ ਬਣ ਬਚ ਗਿਆ ਪੰਥ ਬਚ ਗਿਆ ਪੰਥ ਦੀਆਂ ਸੰਸਤਾਵਾਂ ਬਚ ਗਈਆਂ ਜੇ ਕਿਤੇ ਆਪਾਂ ਵੇਥਲੇ ਰਹੇ ਬਹੁਤ ਵੱਡਾ ਨੁਕਸਾਨ ਹੋਏਗਾ ਸੋ ਇਹਦਾ ਜ਼ਰੂਰ ਖਿਆਲ ਰੱਖਿਓ ਇੰਨੀਆਂ ਬੇਨਤੀਆਂ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ